ਵਾਹਿਗੁਰੂ ਸਹਿਬ ਜੀਉ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰੋ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਚਪ ਆਤ ਸਚੁ ਜੁਗਾਦ ਸਚੁ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਚੁੱਪੇ ਚੁੱਪ ਨਾ ਹੋਵੀ ਜੇ ਲਾਏ ਰਹਾ ਲਿਫਤਾਰ ਓਕੇ ਆਪੋਖ ਨਾ ਉਤਰੀ ਜੇ ਬੰਨਾ ਪੂਰੀਆਂ ਪਾਰ ਸਾਹਸ ਸਿਆਣਿਆਂ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਬ ਸੱਚਿਆਰਾ ਹੋਈਐ ਕਿਬ ਕੂੜਾ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਅਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਬੜਾਈ ਹੁਕਮੀ ਉਤਮ ਨੀਚ ਹੁਕਮ ਲਿਖ ਧੁਕ ਸੁਖ ਪਾਈਆ ਹੈ ਇੱਕ ਨਾ ਹੁਕਮੀ ਬਖਸ਼ੀ ਇੱਕ ਹੁਕਮੀ ਸਦਾ ਪਵਾਈਆ ਹੁਕਮ ਮੈਂ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮੈ ਜੇ 부ਜੈ ਤਾਂ ਹਾਉ ਮੈਂ ਕਹਿ ਨਾ ਕੋਇ ਗਾਵੇ ਕੋ ਤਾਨ ਹੋਵੇ ਕਿਸੈ ਤਾਨ ਗਾਵੇ ਕੋ ਦਾਤ ਜਾਨਾ ਨਿਸ਼ਾਨ ਗਾਵੇ ਕੋ ਗੁਣ ਪਟਿਆਈਆਂ ਚਾਰ ਗਾਵੇ ਕੋ ਬਿੱਤਿਆ ਬਿਖੰ ਵਿਚਾਰ گاوے کو ساج کرے کے گاوے کو جی گاوے کو دور جاپ دس گاوی کودر کت نہ کتھی نہ آوے توٹ کتھ کتھ کتھی کوٹی کوٹ کوٹ دا لیندے تھک پاہے جگا جگنتر کھاہی کھاہے ਹੁਕਮੇ ਹੁਕਮ ਚਲਾਏ ਰਾਹ ਨਾਨਕ ਬਿਕਸੈ ਬੇਪਰਵਾਹ ਸਾਚਾ ਸਹੇਬ ਸਾਚਨਾਏ ਪਾਖਿਆ ਪਾਉ ਉਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਤਾਰ ਫਿਰ ਕੈ ਅੱਗੇ ਰਖਿਆ ਜਿੱਤ ਦਿਸੈ ਦਰਬਾਰ ਮੂਹੇ ਕੇ ਬੋਲਨ ਬੋਲੀਏ ਜਿੱਦ ਸੁਨ ਧਰੇ ਪਿਆਰ ਅੰਮ੍ਰਿਤ ਪੀਲਾ ਸਚ ਨਾਓ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਨਾਨਕ ਆਵੈ ਜਾਣੀਐ ਸਭ ਆਪੇ ਸਚਿਆਰ ਤਾ ਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰਿੰਜਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੈ ਗੁਨੀ ਨਿਦਾਨ ਗਾਵੈ ਸੁਨੀਐ ਮਨ ਰਖਿਆ ਪਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਿ ਆਸਮਾਈ ਗੁਰਇਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਹਉ ਜਾਣ ਆਕਾ ਨਾਹੀ ਕਹਿ ਨਾ ਕਥਨ ਨ ਜਾਇ ਗੁਰਾ ਇਕ ਦੇਹ 부ਜਾਈ ਸਭਨਾ ਜੀਆਂ ਦਾ ਇਕ ਦਾਤਾ ਸੋ ਮੈਂ ਬਿਸਰ ਨ ਜਾਇ ਸਿਰਤ ਨਾ ਵੇ ਜੇ ਤਿਸ ਪਾਵੇ ਬਿਨ ਭਾਣੇ ਕੇ ਨਾਇ ਕਰੀ ਜੇਤੀ ਸਿਰਟ ਉਪਾਈ ਬੇਖਾ ਬਿਨ ਕਰਮਾ ਕੇ ਮਿਲ ਲੈ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆ ਦਾ ਇੱਕ ਦਾਤਾ ਤੋ ਮੈਂ ਬਿਸਰ ਨਾ ਜਾਇ ਜੇ ਜੁਗ ਚਾਰੇ ਆਰਜਣ ਔਰ ਦਸੂਨੀ ਹੋਏ ਨਵਾ ਕੰਡਾ ਵਿਚ ਜਾਨੀਐ ਨਾਲ ਚੱਲੇ ਸਭ ਕੋਏ ਚੰਗਾ ਨਾਉ ਰਖਾਏ ਕੈ ਜਸ ਕੀਰੇ ਤਜਗਲੇ ਜੇ ਇਸ ਨਦਰ ਨਾ ਆਵੀ ਕਾ ਬਾਤ ਨਾ ਪੁੱਛੈ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਨ ਗੁਨ ਕਰੇ ਗੁਨ ਬਤਿਆ ਗੁਨ ਦੇ ਤੇਹਾ ਕੋਈ ਨ ਸੂਜੀ ਜੇ ਤਿਸ ਗੁਨ ਕੋਏ ਕਰੇ ਸੁਨੀਐ ਸਤ ਪੀਰ ਸੁਰਨਾਥ ਸੁਨੀਐ ਤਰਤ ਤਬਲ ਆਕਾਸ ਸੁਨੀਐ ਦੀਪ ਲੋਪ ਤਾਲ ਸੁਨੀਐ ਪੋਹ ਨਸਕੈ ਕਾਲ ਨਾਨਕ ਭਗਤਾ ਸਦਾ ਬਿਗਾਸ ਸੁਨੀਐ ਦੂਖ ਪਾਪ ਕਾ ਨਾਸ ਸੁਨੀਐ ਇਛਰ ਬਰਮਾ ਇੰਦ ਸੁਨੀਐ ਮੁਖ ਸਲਾਹਨ ਮੰਦ ਸੁਨੀਐ ਜੋਗ ਜੁਗਤ ਤਨ ਭੇਦ ਸੁਨੀਐ ਸਾਸਤ ਸਿਮਰਤ ਬੇਰ ਨਾਨਕ ਭਗਤਾ ਸਦਾ ਵਿਗਾਸ ਸੁਨੀਐ ਦੂਖ ਪਾਪ ਕਾ ਨਾਸ ਸੁਨੀਐ ਸਤ ਸੰਤੋਖ ਗਿਆਨ ਸੁਨੀਐ ਅਸਤ ਕਾ ਇਸਨਾਨ ਸੁਨੀਐ ਪਰ ਪਰ ਪਾਵੇ ਮਾਨ ਸੁਨੀਐ ਲਾਗੈ ਸਾਜ ਤਿਆਨ ਨਾਨਕ ਭਗਤਾ ਸਦਾ ਵਿਗਾਸ ਸੁਨੀਐ ਦੂਖ ਪਾਪ ਕਾ ਨਾਸ ਸੁਨੀਐ ਸਾਰਾ ਗੁਨਾ ਕੇ ਗਾਹ ਸੁਨੀਐ ਸੇਖ ਪੀਰ ਪਾਸ ਅਹ ਸੁਨੀਐ ਅੰਦੇ ਪਾਵੇ ਰਾਹ ਸੁਨੀਐ ਹਾਤ ਹੋਵੇ ਅਸਗਹ ਨਾਨਕ ਭਗਤਾ ਸਦਾ ਵਿਗਾਸ ਸੁਨੀਐ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੈ ਪਿਛੈ ਪਛਤਾਏ ਕਾਗਦ ਕਲਮ ਨਾਲ ਲਿਖਨ ਹਾਰ ਮੰਨੇ ਕਾ ਬਹ ਕਰਨ ਵਿਚਾਰ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਸੂਰਤ ਹੋਵੇ ਮਨ ਬੁੱਧ ਮੰਨੈ ਸਗਲਪ ਬਨਕੀ ਸੁਦ ਮੰਨੈ ਮੂੰਹ ਚੋਟਾ ਨਾ ਖਾਹੇ ਮਨ ਨ ਜਮ ਕੇ ਸਾਥ ਨ ਜਾਏ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨ ਨ ਮਾਰਗ ਠਾਕ ਨ ਪਾਏ ਮਨ ਨ ਪਤ ਸਿਉ ਪ੍ਰਗਟ ਜਾਏ ਮਨ ਨ ਮਗ ਨ ਚੱਲੇ ਪੰਥ ਮਨ ਨ ਧਰਮ ਸਿਤੀ ਸੰਵੰਤ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਪਾਵੇ ਮੋਖ ਦਵਾਰ ਮਨੈ ਪਰਵਾਰਾ ਸਦਾ ਸਦਾਰ ਮਨੈ ਤਰੈ ਤਾਰੇ ਗੁਰ ਸੇਖ ਮਨੈ ਨਾਨਕ ਪਾਵੇ ਨਾ ਪੇਖ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਰਦਾਨ ਪੰਜ ਪ੍ਰਦਾਨ ਪੰਜੇ ਪਾਵੇ ਦਰਗਹਿ ਮਾਨ ਪੰਜੇ ਮੋਹ ਦਰਦ ਜਾਨ ਪੰਚਾਕਾਰ ਗੁਰ ਇਕ ਧਿਆਨ ਜੇ ਕੋ ਕਹੈ ਕਰੈ ਵਿਚਾਰ ਕਰਤੇ ਕੈ ਕਰਨਾ ਨਾਹੀ ਸੁਮਾਨ ਤੋਲ ਧਰਮ ਦਿਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੂਤ ਜੇ ਕੋ ਬੂਝਾ ਹੋਵੇ ਸਚਿਆ ਤਵਲੇ ਉਪਰ ਕੇਤਾ ਪਾਰ ਤਰਤੀ ਹੋਰ ਪਰੈ ਹੋਰ ਹੋਰ ਤਿਸ ਤੇ ਭਾਰਤ ਲੈ ਕਵਨ ਜੋਰ ਜੀ ਜਾਤ ਰੰਗਾ ਕੇ ਨਾਮ ਸਭ ਨਾਲ ਲਿਖਿਆ ਬੁੜੀ ਕਲਾਮ ਇਹ ਲੇਖਾ ਲਿਖ ਜਾਣੈ ਕੋਏ ਲੇਖਾ ਲਿਖਿਆ ਕੀਤਾ ਹੋਏ ਕੀਤਾ ਤਾਨ ਸੁਲਾਹਨ ਰੂਪ ਕੀਤੀ ਦਾਤ ਜਾਣੈ ਕੌਣ ਕੂਦ ਕੀਤਾ ਪਸਾਓ ਏਕੋ ਕਵਾਓ ਤਿਸ ਦੇ ਧੋਏ ਲਖ ਦਰਿਆਓ ਕੁਦਰਤ ਕਵਨ ਕਹਾ ਵਿਚਾਰ ਬਾਰਿਆ ਨਾ ਜਾਵਾ ਏਕ ਵਾਰ ਜੋ ਤੂੰ ਤ ਪਾਵੇ ਸਾਈ ਬਲੀਕਾਰ ਤੂੰ ਸਦਾ ਸਲਾਮਤ ਨਰੇਂਕਾਰ ਅਸੰਖ ਜਪ ਅਸੰਖ ਪਾਓ ਅਸੰਕ ਪੂਜਾ ਅਸੰਕ ਤਪ ਤਾਉ ਅਸੰਕ ਗ੍ਰੰਥ ਮੁਖ ਬੇਦ ਪਾਠ ਅਸੰਕ ਜੋਗ ਮਨ ਰਹੇ ਉਦਾਸ ਅਸੰਕ ਭਗਤ ਗੁਣ ਗਿਆਨ ਵਿਚਾਰ ਅਸੰਕ ਸਤੀ ਅਸੰਕ ਦਤਾਰ ਅਸੰਕ ਸੂਰ ਮੋਹ ਪਖ ਸਾਰ ਅਸੰਕ ਮੋਣ ਲਿਬ ਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਬਾਰਿਆ ਨਾ ਜਾਵਾ ਏਕ ਵਾਰ جو تاو سائی بلیکار تدا سلامت نرینکار اشنک مورک اندگور گور چور حرام کور اشنکھ عمر کر جاہے جور اشنکھ گلوڑ ہتیا کماہے اشنکھ پاپی پاپ کر جاہے اشنکھ کڑیار کورے فراہ ਅਸੰਖ ਮਲੇਸ ਮਲ ਪਖ ਖਾਹੇ ਅਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹੈ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋਤੁ ਤੂਤ ਪਾਵੈ ਸਾਈ ਬਲੀਕਾਰ ਤੂ ਸਦਾ ਸਲਾਮਤ ਨਰਿੰਕਾਰ ਅਸੰਖ ਨਾਮ ਅਸੰਖ ਥਾਪ ਅਗੰਗ ਅਗੰਗ ਅਸੰਖ ਲੋ ਅਸੰਕ ਕਰੇ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣਗਾਹ ਅਖਰੀ ਲੇਖਨ ਬੋਲਣ ਵਾਨ ਅਖਰਾ ਸਿਰ ਸੰਜੋਗ ਵਖਾਨ ਜਿਨ ਦਹਿ ਲਿਖੇ ਤਿਸ ਸਿਰ ਨਾਹੇ ਜੇਬ ਫੁਰਮਾਏ ਤਿਬ ਤਿਬ ਪਾਹੇ ਜੇਤਾ ਕੀਤਾ ਤੇਤਾ ਨਾਓ ਬਿਨ ਨਾਵੇ ਨਾਹੀ ਕੋ ਥਾਓ ਕੁਦਰਤ ਕਵਨ ਕਹਾ ਵਿਚਾਰ ਬਾਰਿਆ ਨਾ ਜਾਵਾ ਏਕ ਵਾਰ ਜੋ ਤੂੰ ਤ ਪਾਵੈ ਸਾਈ ਬਲੀਕਾਰ ਤੂੰ ਸਦਾ ਸਲਾਮਤ ਨਰਿੰਕਾਰ ਭਰੀਏ ਹੱਥ ਪੈਰ ਤਨ ਦੇਹ ਪਾਣੀ ਤੋਤਾ ਉਤਰ ਸਖੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੂ ਲਈਏ ਉਹ ਧੋਏ ਪਰੀਏ ਮਤ ਪਾਪਾ ਕੈ ਸੰਗ ਉਹ ਧੋਪੈ ਨਾ ਵੈ ਕੈ ਰੰਗ ਤੂਨੀ ਪਾਪੀ ਆਖਨ ਨਾਹੇ ਕਰ ਕਰ ਕਹਿਣਾ ਲਿਖ ਲੈ ਜਾਹੇ ਆਪੇ ਬੀਜ ਆਪੇ ਹੀ ਖਾਏ ਨਾਨਕ ਹੁਕਮੀ ਆਵੇ ਜਾਏ ਤੀਰਥ ਤਪ ਦਿਆਦਤ ਦਾਨ ਜੇ ਕੋ ਪਾਵੈ ਤਿਲਕਾ ਮਾਨ ਦੁਨੀਆ ਮੰਨਿਐ ਮਨ ਕੀਤਾ ਪਾਉ ਅੰਤਰਗਤ ਤੀਰਤ ਮਲ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਸਵਾਸਤ ਆਤ ਬਾਣੀ ਪਰਮਾਉ ਸਤ ਸੁਹਾਨ ਸਦਾ ਮਨ ਚਾਉ ਕਵਨ ਸਵੇਲਾ ਵਖਤ ਕਵਨ ਕਵਨ ਤਿਤ ਕਵਨ ਵਾਰ ਕਵਨ ਸੀ ਰੂਤੀ ਮਹ ਕਵਨ ਜਿਤ ਹੋਆ ਅਕਾਲ ਬੇਲ ਨ ਪਾਈਆ ਪੰਡਤੀ ਜੇ ਹੋਵੇ ਲੇਖ ਕੁਰਾਨ ਬਖਤ ਨ ਪਾਇਓ ਕਾਦੀਆ ਜੇ ਲੇਖਨ ਲੇਖ ਕੁਰਾਨ ਤਿਤ ਬਾਰ ਨ ਜੋਗੀ ਜਾਣੈ ਰੂਤ ਮਹ ਨ ਕੋਈ ਜਾ ਕਰਤਾ ਸਿਰਤੀ ਕਉ ਸਾਜੇ ਆਪੇ ਜਾਣੈ ਸੋਈ ਕਿਵ ਕਰ ਆਕਾਰ ਕਿਵ ਸਲਾਹੀ ਕਉ ਵਰਨੇ ਕਿੱਬ ਜਾਣਾ ਨਾਨਕ ਆਖੰ ਸਭ ਕੋ ਆਖੈ ਇਕ ਦੂ ਇਕ ਸਿਆਣਾ ਵੱਡਾ ਸਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੈ ਜਾਣੈ ਅੱਗਾ ਗਿਆ ਨਾ ਸੋਹੈ ਪਤਾਲ ਅਪਤਾਲ ਲਖ ਅਗਾਸਾ ਅਕਾਸ਼ ਔਰ ਕਰ ਔਰ ਕਰ ਭਾਲ ਥਕੇ ਬੇਦ ਕਹਿਨ ਇੱਕ ਬਾਤ ਸੈਜ 18 ਕਹਿਨ ਕਿ ਤੇਵਾ ਅਸਲੋ ਇੱਕ ਦਾਤ ਲੇਖਾ ਹੋਏ ਤਾਂ ਲਿਖਿਆ ਲੇਖਾ ਹੋਏ ਬినాਸ਼ ਨਾਨਕ ਵੱਡਾ ਆਖਿਆ ਆਪੇ ਜਾਣੈ ਆਪ ਸਲਾਹੀ ਸਲਾਹ ਏਤੀ ਸੂਰਤ ਨਾ ਪਾਈਆ ਨਦੀਆ ਅਤੈ ਬਾਹ ਪਾਵੇ ਸਮੰਦ ਨਾ ਜਾਣਿਆ ਸਮੰਦ ਸਾਥ ਸੁਲਤਾਨ ਗਹਿਰਾ ਛੇਤੀ ਮਾਲ ਤਨ ਕੀਰੀ ਤੁਲ ਨਾ ਹੋਵਣੀ ਜੇ ਇਸ ਮਨੇ ਨਾ ਬਿਸਰੇ ਅੰਤ ਨਾ ਸਿਫਤੀ ਕਹਿ ਨਾ ਅੰਤ ਅੰਤ ਨਾ ਕਰਨਾ ਦਿਨ ਅੰਤ ਅੰਤ ਨਾ ਦੇਖਣ ਸੁਣਨ ਨਾ ਅੰਤ ਅੰਤ ਨਾ ਜਾਪੈ ਕੀਆ ਮਨ ਮੰਤ ਅੰਤ ਨਾ ਜਾਪੈ ਕੀਤੇ ਆਕਾਰ ਅੰਤ ਨਾ ਜਾਪੈ ਪਾਰ ਆਵਾਰ ਅੰਤ ਕਾਰਨ ਕੀਤੇ ਬਿਲਾਹੇ ਤਾਂਕੇ ਅੰਤ ਨਾ ਪਾਏ ਜਾਹੇ ਇਹ ਅੰਤ ਨਾ ਜਾਣੈ ਕੋਏ ਬਹੁਤਾ ਕਹੀਐ ਬਹੁਤਾ ਹੋਏ ਵੱਡਾ ਸਾਹਿਬ ਪੂੰਚਾ ਥਾਉ ਪੂੰਚੇ ਉੱਪਰ ਊਂਚਾ ਨਾਓ ਏਵਡ ਊਚਾ ਹੋਵੇ ਕੋਏ ਤਿਸ ਊਚੇ ਕਉ ਜਾਣੈ ਸੋਏ ਜੇਵਡ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲੇਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕੀਤੇ ਮੰਗੇ ਜੋਦ ਉਪਾਰ ਕੀਤੇ ਗੰਨਤ ਨਹੀਂ ਵਿਚਾਰ ਕੀਤੇ ਖਾਪ ਟੁਠੇ ਬੇਕਾਰ ਕیتے ਲਲ ਮੁਕਰ ਪਾਹੇ ਕੀਤੇ ਮੂਰਖ ਖਾਹੀ ਖਾਹੇ ਕੀਤਿਆਂ ਦੁੱਖ ਭੁਖ ਸਦਮਾਰ ਇਹ ਵੀ ਦਾਤ ਤੇਰੀ ਤਤਾਰ ਬੰਦ ਖਲਾਸੀ ਪਾਣਾ ਹੋਏ ਹੋਰ ਆਖ ਨਾ ਸਕਾ ਕੋਏ ਜੇ ਕੋ ਖਾਏ ਇੱਕ ਆਖ ਨ ਪਾਏ ਉਹ ਜਾਣੈ ਜੇਤੀਆ ਮੂਹ ਖਾਏ ਆਪੇ ਜਾਣੈ ਆਪੇ ਦੇ ਆਖੇ ਸੇਵੀ ਕੇਈ ਕੇ ਜਿਸਨੋ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀਏ ਅਮੁੱਲ ਪੰਡਾਰ ਅਮੁੱਲ ਆਵੇ ਅਮੁੱਲ ਲੇ ਜਾਹੇ ਅਮੁੱਲ ਪਾਏ ਅਮੂਲਾ ਸਮਾਹੇ ਅਮੁੱਲ ਧਰਮ ਅਮੁੱਲ ਦੀਵਾਨ ਅਮੁੱਲ ਤੁਲ ਅਮੁੱਲ ਪਰਵਾਨ ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ امول کرم امول ارمان امول امول آخیا نہ جائے آخ آخ رہے لبلائے لبلاائے بید پاٹ پران آکھ پڑے کرے بخیان آکھ برمے اند آکھے گوپی توند آک اسر آکے سدھ آکھے کھیت کت بدھ ਆਕੇ ਦਨਵ ਆਕੇ ਦੇਵ ਆਕੇ ਸੂਰ ਨਰ ਮੁੰਨ ਜਨ ਸੇਵ ਕੇਤੇ ਆਕੇ ਆਕਨ ਪਾਹੇ ਕੇਤੇ ਕਹਿ ਕਹਿ ਉਠ ਉਠ ਚਾਹੇ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕਕੇ ਕਈ ਕੇ ਜੇਵਡ ਪਾਵੈ ਤੇਵਡ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੈ ਬੋਲ ਵਿਗਾਰ ਤਾ ਲਿਖਿਆ ਸਿਰ ਕੁਵਾਰਾ ਕੁਵਾਰ ਸੋ ਦਰ ਕਹਿਆ ਸੋ ਕਰ ਕਹਿਆ ਜਿਤ ਬਹ ਸਰਬ ਸੁਮਾਲੇ ਬਾਜੇ ਨਾਦ ਅਨੇਕ ਅ ਸੰਖਾ ਕੀਤੇ ਬਾਵਨ ਹਾਰੇ ਕੀਤੇ ਰਾਗ ਭਰੀ ਸੋ ਕਹਿਣ ਕੀਤੇ ਗਾਵਨ ਹਾਰੇ ਗਾਵੇ ਤੁਦਨੋ ਪਾਉਣ ਪਾਣੀ ਪਛੈਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿਤ ਗੁਪਤ ਲਿਖ ਜਾਣੇ ਲਿਖ ਲੇਖ ਧਰਮ ਵਿਚਾਰੇ ਗਾਵੇ ਈਸ਼ਰ ਬਰਮਾ ਦੇਵੀ ਸੋਹਣ ਸਦਾ ਸੁvare ਗਾਵੇ ਇੰਦ ਇੰਦਰਾਸਨ ਬੈਠੇ ਦੇਵਤੀਆਂ ਦਰ ਨਾਲੇ ਗਾਵੇ ਸਿੱਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਦੀ ਸੰਤੋਪੀ ਗਾਵੇ ਬੀਰ ਕਰਾਰੇ ਗਾਵਨ ਪੰਡਿਤ ਪੜਨ ਰੱਖੀ ਸੁਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਨੀ ਆ ਮਨਮੋਹਨ ਸੁਰਗਾ ਮੱਛ ਪਿਆਲੇ ਗਾਵਨ ਰਤਨ ਉਪਾਏ ਤੇਰੇ ਅਠਸਤ ਤੀਰਤ ਨਾਲੇ ਗਾਵੇ ਜੋਧ ਮਹਾਬਲ ਸੂਰਾ ਗਾਵੇ ਖਾਨੀ ਚਾਰੇ ਗਾਵੇ ਖੰਡ ਮੰਡਲ ਬਰਮੰਡਾ ਕਰ ਕਰ ਰੱਖੇ ਤਾਰੇ ਛੇ ਤਦਨੋ ਕਾਵੇ ਜੋਤ ਉਤਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਕਾਵਨ ਛੇ ਮੈਂ ਚਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਤਾਚਾ ਸਾਚੀ ਨਾਈ ਐਵੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਵੇਖਿਆ ਕੀਤਾ ਆਪਣਾ ਜਿਪ ਤਿਸਦੀ ਬੜਾਈ ਜੋ ਤਿਸ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਸਾ ਸਹਾ ਪਾਸਾਹਬ ਨਾਨਕ ਰਹਿਨ ਰਜ਼ਾਈ ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰੇ ਬਗਉਤ ਕਿੰਤਾ ਖਾਲ ਕੁਵਾਰੀ ਕਾਇਆ ਜੋਤ ਦੰਡਾ ਪ੍ਰਤੀਤ ਆਈ ਪੰਤੀ ਸਗਲ ਜਮਾਤੀ ਮਨ ਜੀਤਾ ਜਗ ਜੀਤ ਆਦੇਸ਼ਿਸੈ ਆਦੇਸ਼ ਆਦ ਅਨੀਲ ਅਨਾਦ ਅਨਹਤ ਜੁਗ ਜੁਗ ਏਕੋ ਬੇਸ ਭੁਗਤ ਬਿਆਨ ਦਿਆ ਪੰਡਾਰਨ ਖਟਖਟ ਬਾਜੇ 나ਤ ਆਪ 나ਥ 나ਤੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਥ ਸੰਜੋਗ ਵਿਜੋਗ ਦੋਏ ਕਾਲ ਚਲਾਵੇ ਲੈ ਕੇ ਆਵੇ ਪਾਗ ਅਦੇਸ਼ ਇਸੇ ਅਦੇਸ਼ ਆਦ ਅਨੀਰ ਅਨਾਦ ਅਨਹਤ ਜੁਗ ਜੁਗ ਏਕੋ ਵੇਸ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦਿਵਾਨ ਜਿਪ ਤਿਸ ਪਾਵੈ ਤਿਵੈ ਚਲਾਵੈ ਜਿਵ ਹੋਵੈ ਫੁਰਮਾਨ ਉਹ ਵੇਖੈ ਓਨਾ ਨਦਰ ਨ ਆਵੈ ਬਹੁਤਾ ਇਹ ਵਿਰਾਨ

ਲੱਖ ਹੋਵੇ ਲੱਖ 20 ਲੱਖ ਲੱਖ ਗੇੜਾ ਆਖਿਆ ਏਕ ਨਾਮ ਜਗਦੀਸ਼ ਏਤ ਰਾਹ ਪੱਤ ਪਵੜੀਆਂ ਚੜੀਆਂ ਹੋਏ 21 ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ ਆਕਨ ਜ਼ੋਰ ਚਪੈ ਨਹ ਜ਼ੋਰ ਜ਼ੋਰ ਨਾ ਮੰਗੇ ਦੇ ਨਾ ਜ਼ੋਰ ਜੋਰ ਨ ਜੀਵਨ ਮਰਨ ਨਹ ਜੋਰ ਜੋਰ ਨ ਰਾਜ ਮਲ ਮਨ শোর ਜੋਰ ਨ ਸੂਤੀ ਗਿਆਨ ਵਿਚਾਰ ਜੋਰ ਨ ਜੁਗਤੀ ਛਟੈ ਸੰਸਾਰ ਤਿਸ ਹੱਥ ਜੋਰ ਕਰ ਬੇਕੈ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੋਤੀ ਥੀਤੀ ਵਾਰ ਭਵਨ ਪਾਣੀ ਅਗਨੀ ਪਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤੇ ਸਵੇਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨਤ ਕਰਮੀ ਕਰਮੀ ਹੋਏ ਵਿਚਾਰ ਚੱਚਾ ਆਪ ਸੱਚਾ ਦਰਵਾਰ ਤਿਤੈ ਸੋਹਨ ਪੰਚ ਪਰਵਾਨ ਨਦਰੀ ਕਰੋਂ ਪਾਵੇ ਨਿਸ਼ਾਨ ਕੱਚ ਪਕਾਈ ਓਥੈ ਪਾਏ ਨਾਨਕ ਗਈਐ ਜਾਪੈ ਜਾਏ ਧਰਮ ਖੰਡ ਦਾ ਇਹੋ ਧਰਮ ਗਿਆਨ ਖੰਡ ਦਾ ਆਖੇ ਕਰਮ ਕੇਤੇ ਭਵਨ ਪਾਣੀ ਬਸੈਂਤਰ ਕੇਤੇ ਕਾਨ ਮਹੇਸ਼ ਕੇਤੇ ਬਰਮੇ ਕਾਰਤ ਕਰਿਆਹ ਰੂਪ ਰੰਗ ਕੇ ਵੇਸ ਕੇਤੀਆਂ ਕਰਮ ਭੂਮੀ ਮੇਰ ਕੇਤੇ ਕੇਤੇ ਤੂ ਉਪਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਤ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਨਬ মুন ਕੇਤੇ ਕੇਤੇ ਰਤਨ ਸਮੰਦ ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਪਾਤ ਨਰਿੰਦ ਕੇਤਿਆ ਸੂਤੀ ਸੇਵ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮਹ ਗਿਆਨ ਪ੍ਰਚੰਡ ਤੇਤੈ ਨਾਦ ਬਿਨੋਦ ਕੋੜ ਆਨੰਦ ਧਰਮ ਖੰਡ ਕੀ ਬਾਣੀ ਰੂਪ ਤੇਤੈ ਕਾਰਤ ਕਰਿਐ ਬਹੁਤ ਅਨੂਪ ਤਾ ਕਿ ਆ ਗੱਲਾਂ ਕਤਿਆ ਨਾ ਜਾਹੇ ਦੇਖੋ ਕਹੈ ਪਿਛੈ ਪਛਤਾਹੇ ਤਿੱਥੈ ਕਰੀਐ ਸੁਤ ਮਤ ਮੰਨ ਬੁੱਧ ਤਿੱਥੈ ਕਰੀਐ ਸੁਰਾ ਸਿਦਾ ਕੀ ਸੁਧ ਕਰਮ ਖੰਡ ਕੀ ਬਾਣੀ ਯੋਰ ਤਿੱਥੈ ਹੋਰ ਨਾ ਕੋਈ ਹੋਰ ਤਿੱਥੈ ਜੋਦ ਮਹਾਬਲ ਸੂਰ ਤਿੰਨ ਮਹੇ ਰਾਮ ਰਹਿਆ ਭਰਪੂਰ ਤਿੱਤੈ ਸੀਤੋ ਸੀਤਾ ਮਹਿਮਾ ਮਾਹੇ ਤਾਕੇ ਰੂਪ ਨਾ ਕਤਨੇ ਜਾਹੇ ਨਾ ਉਹ ਮਰੇ ਨਾ ਠਾਗੇ ਜਾਹੇ ਜਿਨ ਕੈ ਰਾਮ ਬਸੈ ਮਨ ਮਾਹੇ ਤਿੱਤੈ ਭਗਤ ਬਸੇ ਕੇ ਲੋ ਕਰੇ ਆਨੰਦ ਸੱਚਾ ਮਨ ਸੋਏ ਸਤ ਸਖੰਡ ਬਸੈ ਨਰਿੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿੱਥੈ ਖੰਡ ਮੰਡ ਪਰਪੰਡ ਜੇ ਕੋ ਕਥੈ ਤਾ ਅੰਤ ਨਾ ਅੰਤ ਤੇਥਾ ਲੋ ਲੋ ਆਕਾਰ ਜਿਬ ਜਿਬ ਹੁਕਮ ਤਿਵੇ ਤਿਵਕਾਰ ਵੇਖੈ ਵਿਖੈ ਕਰ ਵਿਚਾਰ ਨਾਨਕ ਕਤਨਾ ਕਰਰਾ ਸਾਰ ਜੱਜ ਪਹਾੜਾਂ ਦੀਰ ਸੁਨਿਆਰ ਅਹਰਨ ਮਤ ਦੇਹ ਹਤਿਆਰ ਪਾਉ ਖੱਲਾ ਆਂਗਨ ਤਪਤਾਓ ਪੰਡਾ ਪਾਉ ਅੰਮ੍ਰਿਤ ਤਿਤ ਦਾਲ ਕੜੀਐ ਸ਼ਬਦ ਸੱਚੀ ਟਸਕਾਲ ਜਿਨ ਕਉ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰਿ ਨਿਹਾਲ ਸਲੋਕ ਭਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦੇਸ ਰਾਤ ਦੁਏ ਦਾਈ ਦਾਇਆ ਕੇ ਲੈ ਸਗਲ ਜਗਤ ਚੰਗਿਆ ਆਇਆ ਬੁਰਿਆ ਆਇਆ ਬਾਜੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂ ਜਿਨ੍ਹੇ ਨਾਮ ਤੇ ਆਇਆ ਗੇ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾ ਜਿਨ੍ਹੇ ਨਾਮ ਤੇ ਆਇਆ ਗੇ ਮਸਕਤ ਕਾਲ ਨਾਨਕ ਤੇ ਮੁਖੋ ਜਿਲੇ ਕੀਤੀ ਛੁਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ